ਜ਼ੀਰਕਪੁਰ ਦੇ ਦੌਰੇ ਤੇ ਅਸੀਂ ਨਿਕਲੇ ਹੋਏ ਹਾਂ ਤੇ ਅਸੀਂ ਅ, ਪੂਰਾ ਏਰੀਆ ਅਸੀਂ ਘੁੰਮ ਰਹੇ ਹਾਂ। ਪਹਿਲਾਂ ਅਸੀਂ ਸੁਖਨਾ ਚੌਕ ਦੇ ਕੋਲ ਸੀਗੇ ਤੇ ਅੱਜ ਅਸੀਂ ਹੁਣ ਇਸ ਰੋਡ ਤੇ, ਢਕੋਲੀ ਰੋਡ ਤੇ ਅਸੀਂ ਪਹੁੰਚੇ ਹਾਂ ਤੇ ਮੈਂ ਦੇਖਿਆ ਕਿ ਇੱਥੇ ਜਿਹੜੇ ਸਾਈਡ ਤੇ, ਰੋਡ ਸਾਈਡ ਜਿਹੜਾ ਗੰਦ ਪਿਆ ਹੋਇਆ, ਕਾਫੀ ਕੂੜਾ ਪਿਆ ਹੋਇਆ ਤੇ ਇਹਨੂੰ ਆਪਾਂ ਇੰਸਪੈਕਸ਼ਨ ਕਰਨ ਲਈ ਅਸੀਂ ਪਹੁੰਚੇ। ਆਸ਼ਵਾਸਨ ਦੇ ਸਕਦਾ ਜ਼ੀਰਕਪੁਰ ਦੇ ਲੋਕਾਂ ਨੂੰ ਕਿ ਅਸੀਂ ਇਹਦਾ ਬਹੁਤ ਜਲਦ ਇਹਦਾ ਪੱਕਾ ਹੱਲ ਕਰਾਵਾਂਗੇ। ਵਾਕਈ ਇਹ ਜਿਹੜੀ ਪਿਕਚਰ ਸਾਨੂੰ ਦਿਖ ਰਹੀ ਆ, ਇਹ ਕੋਈ ਚੰਗੀ ਨਹੀਂ ਹੈਗੀ, ਬੜੀ ਅਗਲੀ ਲੁੱਕ ਹੈਗੀ ਆ, ਮੂਹਰੇ ਬਰਸਾਤਾਂ ਹੈਗੀਆਂ, ਬਿਮਾਰੀਆਂ ਫੈਲ ਸਕਦੀਆਂ ਹੈਗੀਆਂ ਤੇ ਅਸੀਂ ਪੂਰੀ ਟੀਮ ਨੂੰ ਐਕਟੀਵੇਟ ਕਰਕੇ ਆਪਾਂ ਜਿੱਥੇ ਜਿੱਥੇ ਇਸ ਤਰ੍ਹਾਂ ਦੇ ਕੂੜੇ ਹੈਗੇ ਆ, ਸਾਡਾ ਮਹਿਕਮਾ ਇਹਦਾ ਪਹਿਲਾ ਕਦਮ ਹੀ ਹੈ ਕਿ ਅਸੀਂ ਸਫਾਈ ਕਰਨੀ ਹੈ, ਪੂਰੇ ਸ਼ਹਿਰਾਂ ਦੀ ਸਫਾਈ ਰੱਖ- ਕਰਨੀ ਆ। ਜਿੱਥੇ ਵੀ ਗੰਦਗੀ ਦੇ ਢੇਰ ਹੈਗੇ, ਗੰਦਗੀ ਹੈਗੀ, ਉਹਨੂੰ ਆਪਾਂ ਕਲੀਨ ਕਰਾਵਾਂਗੇ ਤੇ ਬਹੁਤ ਜਲਦ ਅਸੀਂ ਸਾਫ਼ ਕਰਾਵਾਂਗੇ।
ਜ਼ੀਰਕਪੁਰ ਦੇ ਅੰਦਰ ਬੜੇ ਵਿਕਾਸ ਕਾਰਜ ਜਿਹੜੇ ਵਿੱਢੇ ਜਾ ਰਹੇ ਨੇ। ਮੈਨੂੰ ਆਸ ਹੈ ਆਉਣ ਵਾਲੇ ਸਮੇਂ ਦੇ ਵਿੱਚ, ਮੇਰੀ ਤਾਂ ਪਹਿਲਾਂ ਵੀ ਮੁ- ਮੁੱਖ ਮੰਤਰੀ ਸਾਹਿਬ ਤੋਂ ਮੰਗ ਸੀ, ਅੱਜ ਫੇਰ ਮੇਰੇ ਮੰਤਰੀ ਸਾਹਿਬ ਆਏ ਨੇ, ਮੈਂ ਤਾਂ ਉਹਨਾਂ ਨੂੰ ਇੱਕੋ ਅਪੀਲ ਕਰਦਾ ਕਿ ਜ਼ੀਰਕਪੁਰ ਜਿਹੜਾ, ਜਿਹਦੀ ਆਬਾਦੀ ਹੁਣ ਲੱਖਾਂ 'ਚ ਹੋ ਚੁੱਕੀ ਹੈ, ਤਾਂ ਜਿਹੜੀਆਂ ਸਮੱਸਿਆਵਾਂ, ਸਾਰੀਆਂ ਚੀਜ਼ਾਂ ਸਮੱਸਿਆਵਾਂ ਦਾ ਹੱਲ ਇੱਕ ਕਾਰਪੋਰੇਸ਼ਨ।
ਲੋਕਾਂ ਨਾਲ ਵੀ ਮਿਲੇ, ਲੋਕਾਂ ਨਾਲ ਵੀ ਗੱਲਬਾਤ ਕੀਤੀ ਤੇ ਗਰਾਊਂਡ ਤੇ ਵੀ ਅਸੀਂ ਉਤਰੇ ਆਪਾਂ ਤੇ ਜੋ ਸਾਨੂੰ ਲੱਗਿਆ ਕਿ ਵਾਕਈ ਸਮੇਂ ਦੇ ਅਨੁਸਾਰ ਮੁਤਾਬਕ, ਅੱਜ ਦੀ ਤਰੀਕ ਦੇ ਮੁਤਾਬਕ ਕਿ ਜਿਸ ਤਰ੍ਹਾਂ ਆਬਾਦੀ ਵੱਧ ਰਹੀ ਆ ਡੇਰਾਬੱਸੀ ਦੇ ਜ਼ੀਰਕਪੁਰ ਦੀ ਤੇ ਜਿੱਥੇ ਇੱਥੇ ਹੁਣ ਕਮੇਟੀਆਂ ਹੈਗੀਆਂ, ਮੇਰੀ ਤਜਵੀਜ਼ ਐਮਐਲਏ ਸਾਹਿਬ ਵੱਲੋਂ ਵੀ ਤਜਵੀਜ਼ ਆਈ ਹੈ, ਇੱਕ ਪ੍ਰਪੋਜ਼ਲ ਹੈਗਾ ਕਿ ਅਸੀਂ ਇਹਨਾਂ ਕਮੇਟੀਆਂ ਨੂੰ ਅਸੀਂ ਆਪਾਂ ਕਾਰਪੋਰੇਸ਼ਨ 'ਚ ਅਸੀਂ ਆਪਾਂ ਕਨਵਰਟ ਕਰ ਦਈਏ। ਉਹਦਾ ਕਾਫੀ ਫਾਇਦਾ ਹੋਊਗਾ, ਲੋਕਾਂ ਨੂੰ ਵੀ ਫਾਇਦਾ ਹੋਊਗਾ, ਐਮਐਲਏ ਸਾਹਿਬਾਨ ਨੂੰ ਵੀ ਫਾਇਦਾ ਹੋਊਗਾ ਤੇ ਇਸ ਏਰੀਆ ਨੂੰ ਵੀ ਫਾਇਦਾ ਹੋਊਗਾ।
ਚਿਰਾਂ ਤੋਂ ਲਟਕਦੀ ਹੋਈ ਮੰਗ ਜਿਹੜੀ ਕਾਰਪੋਰੇਸ਼ਨ ਦੀ, ਅੱਜ ਇਹਨਾਂ ਨੇ ਹਾਮੀ ਭਰੀ ਹੈ। ਮੈਨੂੰ ਆਸ ਹੈ ਕਿ ਉਸ ਉਹਨੂੰ ਅੱਜ ਬੂਰ ਪੈਣਗੇ ਔਰ ਮੈਂ ਡੇਰਾਬੱਸੀ ਹਲਕੇ ਦੇ ਸਾਰੇ ਲੋਕਾਂ ਵੱਲੋਂ, ਜ਼ੀਰਕਪੁਰ ਦੇ ਨਿਵਾਸੀਆਂ ਵੱਲੋਂ ਮੰਤਰੀ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ ਦਿਲੀ ਤੌਰ ਤੇ ਧੰਨਵਾਦ।